ਅੱਛਾ ਡਾਕਟਰ ਸਾਹਿਬ, ਤੁਹਾਡੇ ਵੱਲੋਂ ਇੱਕ ਮੁੱਦਾ ਉਠਾਇਆ ਜਾ ਰਿਹਾ ਤੁਹਾਡੀ ਸੰਸਥਾ ਵੱਲੋਂ ਕਿ ਜਿਹੜੇ ਨਹਿਰੀ ਵਿਭਾਗ ਦੇ ਪਟਵਾਰੀਆਂ ਨੂੰ ਬਰਖਾਸਤ ਕਰ ਦਿੱਤਾ ਗਿਆ ਵਾ, ਤੁਸੀਂ ਆਪਣੀ ਸੰਸਥਾ ਦਾ ਨਾਮ ਦੱਸਦੇ ਹੋਏ ਉਹਨਾਂ ਦੇ ਬਾਰੇ ਕੀ ਸੰਦੇਸ਼ ਦੇਣਾ ਚਾਹੁੰਦੇ ਜੇ, ਸਰਕਾਰ ਨੂੰ ਕੀ ਦੱਸਣਾ ਚਾਹੁੰਦੇ ਜੀ?
ਧੰਨਵਾਦ ਕੈਪਟਨ ਸਾਹਿਬ, ਕੈਪਟਨ ਹਰਭਜਨ ਸਿੰਘ ਜੀ। ਸਭ ਤੋਂ ਪਹਿਲਾਂ ਤੇ ਅੱਜ ਦੇ ਦਿਨ ਤੇ ਅਸੀਂ ਅਕਾਲ ਤਖਤ ਸਾਹਿਬ ਤੇ ਨਤਮਸਤਕ ਹੋਏ ਹਾਂ। ਮਜ਼੍ਹਬੀ ਸਿੱਖ ਅਤੇ ਵਾਲਮੀਕ 12.5% ਰਾਖਵਾਂਕਰਨ ਬਚਾਓ ਮੋਰਚਾ। ਮੈਂ ਡਾਕਟਰ ਕਸ਼ਮੀਰ ਸਿੰਘ ਖੁੰਡਾ, ਪ੍ਰੈਜ਼ੀਡੈਂਟ M&B 12.5% ਰਾਖਵਾਂਕਰਨ ਬਚਾਓ ਮੋਰਚਾ। ਸੋ ਤੁਸੀਂ ਜਿਹੜਾ ਕੁਐਸਚਨ ਕੀਤਾ ਹੈ, ਉਹਦਾ ਸਬੰਧ ਹੈ ਨਹਿਰੀ ਪਟਵਾਰ ਜਿਹੜੀ ਹੈ ਜਥੇਬੰਦੀ ਦੇ ਨਾਲ। ਉਹਦੇ ਜਿਹੜੇ ਪ੍ਰਧਾਨ ਨੇ ਸਰਦਾਰ ਜਸਕਰਨ ਸਿੰਘ ਜੀ, ਬਠਿੰਡੇ ਤੋਂ ਨਹਿਰੀ ਪਟਵਾਰ ਯੂਨੀਅਨ ਦੇ ਪ੍ਰੈਜ਼ੀਡੈਂਟ ਨੇ, ਤੇ ਉਹਨਾਂ ਨੂੰ ਪਿਛਲੇ ਦਿਨੀ ਪੰਜਾਬ ਸਰਕਾਰ ਦੇ ਇੱਕ ਧਾਕੜ ਅਫਸਰ ਵੱਲੋਂ ਜਿਹੜਾ ਉਹਨਾਂ ਨੂੰ ਜਿਹੜਾ ਇਸ ਕਰਕੇ ਉਹਨਾਂ ਨੂੰ ਜਿਹੜਾ ਕਰ ਦਿੱਤਾ ਗਿਆ ਹੈ, ਸਸਪੈਂਡ ਕਰ ਦਿੱਤਾ ਗਿਆ ਹੈ ਕਿ ਉਹਨਾਂ ਨੂੰ ਇਲੈਕਸ਼ਨ ਤੋਂ ਪਹਿਲਾਂ ਕੁਝ ਫੇਕ ਮੁੱਦੇ, ਕੁਝ ਫੇਕ ਜਿਹੜੇ ਡਾਟੇ ਇਕੱਤਰ ਕਰਨ ਵਾਸਤੇ ਉਹਨਾਂ ਦੀ ਰਿਪੋਰਟ ਬਣਾਉਣ ਵਾਸਤੇ ਕਿਹਾ ਸੀਗਾ। ਉਹ ਜਿਹੜਾ ਡਾਟਾ ਕੀ ਸੀਗਾ ਕਿ ਪੰਜਾਬ ਦੇ ਵਿੱਚ ਜੋ ਨਹਿਰੀ ਪਾਣੀ ਦੀ ਇਸ ਵੇਲੇ ਸਥਿਤੀ ਆ, ਉਹ ਆਪਾਂ ਚੰਗੀ ਤਰ੍ਹਾਂ ਜਾਣਦੇ ਆ ਕਿ ਜਦੋਂ ਤੋਂ ਦੇਸ਼ ਆਜ਼ਾਦ ਹੋਇਆ, ਉਦੋਂ ਤੋਂ, ਜਦੋਂ ਤੋਂ ਪੰਜਾਬ ਜਿਹੜਾ ਹੋਂਦ 'ਚ ਆਇਆ, ਉਦੋਂ ਤੋਂ ਪੰਜਾਬ ਦਾ ਜਿਹੜਾ ਪਾਣੀ ਉਹ ਹਮੇਸ਼ਾ ਲੁੱਟਿਆ ਗਿਆ। ਤੇ ਅੱਜ ਜਿਹੜੀ ਸਥਿਤੀ ਇਹ ਬਣੀ ਹੈ ਪੰਜਾਬ ਦੇ ਪਾਣੀ ਦੀ ਵੀ ਅੱਜ ਅਸੀਂ ਬੂੰਦ ਬੂੰਦ ਪਾਣੀ ਨੂੰ ਤਰਸ ਰਹੇ ਹਾਂ। ਅੱਜ 750 ਫੁੱਟ ਤੇ ਵੀ ਜਾ ਕੇ ਅਸੀਂ ਜਿਹੜਾ ਪਾਣੀ ਆ ਉਹ ਪੀਣ ਯੋਗ ਨਹੀਂ ਹੈ, ਉਹਨੂੰ ਵੀ ਟੈਸਟ ਕਰਦੇ ਹਾਂ। ਤੇ ਜਿਹੜਾ ਪਾਣੀ ਵਧੀਆ ਪਾਣੀ ਆ, ਨਹਿਰੀ ਪਾਣੀ ਆ, ਉਹ ਜਿਹੜਾ 1947 ਤੋਂ ਲੈ ਕੇ ਲੁੱਟਿਆ ਜਾ ਰਿਹਾ। ਤੇ ਇਹ ਜਿਹੜਾ ਕਹਿਣ ਵਾਸਤੇ ਕਿ ਪੰਜਾਬ ਕੋਲ ਬਹੁਤ ਪਾਣੀ ਹੈ, ਉਹ ਸੁਪਰੀਮ ਕੋਰਟ ਦੇ ਵਿੱਚ ਕੇਸ ਪਾਇਆ। ਸੋ ਉਹ ਇਹਦੀ ਜਿਹੜਾ ਹੱਕ ਦੇ ਵਿੱਚ ਜਿਹੜਾ ਸਾਨੂੰ ਇਹ ਭੁਗਤਦੇ ਜਿਹੜੇ ਨਜ਼ਰ ਆਉਂਦੇ ਨੇ, ਜਿਹੜਾ ਪ੍ਰਸ਼ਾਸਨ ਆ, ਜਿਹੜੇ ਕ੍ਰਿਸ਼ਨ ਕੁਮਾਰ ਜੀ ਜਿਹੜੇ ਸੈਕਟਰੀ ਨੇ, ਸਾਨੂੰ ਇੰਜ ਲੱਗਦਾ ਕਿ ਉਹ ਪੰਜਾਬ ਦੇ ਪਾਣੀਆਂ ਨੂੰ ਲੁਟਾਉਣ ਵਾਸਤੇ ਤੇ ਸੁਪਰੀਮ ਕੋਰਟ ਦੇ ਸਾਡੇ ਵਿਰੋਧੀਆਂ ਤੇ ਜਿਹੜਾ ਸਾਡੇ ਤੋਂ ਪਾਣੀ ਖੋਹਣਾ ਚਾਹੁੰਦੇ ਨੇ ਪੰਜਾਬ ਦਾ। ਇਹ ਜਿਹੜਾ ਪਾਣੀ ਦਾ ਸੰਬੰਧ ਹੈ ਉਹ ਸਿਰਫ ਤੇ ਸਿਰਫ ਕਿਸਾਨਾਂ ਨਾਲ ਨਹੀਂ, ਪਾਣੀ ਦਾ ਸੰਬੰਧ ਸਾਡੇ ਸਾਰੇ ਪੰਜਾਬ ਦੇ ਲੋਕਾਂ ਦੇ ਨਾਲ ਹੈ, ਜਿਨ੍ਹਾਂ ਨੇ ਪੀਣਾ, ਜਿਨ੍ਹਾਂ ਨੇ ਘਰ ਵਰਤਣਾ, ਜਿਨ੍ਹਾਂ ਨੇ ਭਾਂਡੇ ਵੀ ਧੋਣੇ, ਜਿਨ੍ਹਾਂ ਨੇ ਪੀਣਾ ਵੀ ਆ, ਉਹ ਸਾਰਾ ਪਾਣੀ ਜਿਹੜਾ ਅੱਜ ਸਥਿਤੀ ਇਸ ਦੀ ਜਿਹੜੀ ਬਹੁਤ ਮਾੜੀ ਆ। ਤੇ ਜਿਹੜੀ ਇਹ ਸਰਦਾਰ ਜਸਕਰਨ ਸਿੰਘ, ਕਿਉਂਕਿ ਉਹ ਪਟਵਾਰੀ ਵੀ ਤਾਂ ਯੂਨੀਅਨ ਦੇ ਪ੍ਰਧਾਨ ਸੀਗੇ, ਨਹਿਰੀ ਪਟਵਾਰ ਯੂਨੀਅਨ ਦੇ, ਤੇ ਇਹਦੇ ਨਾਲ ਨਾਲ M&B 12.5% ਰਾਖਵਾਂਕਰਨ ਬਚਾਓ ਮੋਰਚਾ ਜ਼ਿਲ੍ਹਾ ਬਠਿੰਡਾ ਦੇ ਸਾਡੇ ਪ੍ਰੈਜ਼ੀਡੈਂਟ ਸੀਗੇ, ਜਿਨ੍ਹਾਂ ਨੇ ਬਹੁਤ ਸਾਰੀ ਸਾਡੀ ਕੇਸ ਦੇ ਵਿੱਚ, ਸੁਪਰੀਮ ਕੋਰਟ ਦੇ ਵਿੱਚ ਚੱਲੇ ਕੇਸ ਦੇ ਦਰਮਿਆਨ ਮਦਦ ਕੀਤੀ ਹੈ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ ਕਿ ਟੇਲਾਂ ਅਖੀਰ ਤੱਕ ਜਿੰਨਾ ਪਾਣੀ ਹੈ, ਨਹਿਰੀ ਪਾਣੀ ਹੈ, ਉਹ ਟੇਲਾਂ ਤੱਕ ਪਹੁੰਚ ਗਿਆ। ਇਹਦਾ ਮਤਲਬ ਇਹ ਬਣਦਾ ਵੀ ਜਦੋਂ ਟੇਲਾਂ ਤੱਕ ਪਾਣੀ ਪਹੁੰਚਦਾ ਵੀ ਪੰਜਾਬ ਕੋਲ ਇੰਨਾ ਪਾਣੀ ਜਿਹੜਾ ਵਾਧੂ ਹੋ ਗਿਆ ਕਿ ਇਹ ਪਾਣੀ ਉੱਥੇ ਦੇ ਸਕਦਾ, ਸਾਨੂੰ ਇੰਜ ਲੱਗਦਾ। ਸੋ ਅਸੀਂ ਸ਼੍ਰੀ ਕ੍ਰਿਸ਼ਨ ਕੁਮਾਰ ਦੀ ਜਿਹੜੀ ਇਸ ਗੱਲੋਂ ਜਿਹੜੀ ਉਹਨਾਂ ਨੂੰ ਉਹਨਾਂ ਦੀ ਇਸ ਜਿਹੜੀ ਕੀਤਾ ਹੈ, ਧੱਕੇਸ਼ਾਹੀ ਕੀਤੀ ਹੈ, ਉਹਦਾ ਅਸੀਂ ਬਿਲਕੁਲ ਉਹਦੇ ਨਾਲ ਸਹਿਮਤ ਨਹੀਂ ਆ, ਉਹਦੇ ਨਾਲ ਅਸਹਿਮਤੀ ਹੈ ਸਾਡੀ। ਪੰਜਾਬ ਸਰਕਾਰ ਤੋਂ ਮੰਗ ਕਰਦੇ ਆ ਕਿ ਇਹ ਜਿਹੜਾ ਪਟਵਾਰੀ ਸਾਹਿਬਾਨ ਨੇ, 200 ਦੇ ਕਰੀਬ ਉਹ ਪਟਵਾਰੀ ਨੇ ਜਿਨ੍ਹਾਂ ਨੂੰ ਚਾਰਜ ਸ਼ੀਟ ਕਰ ਦਿੱਤਾ, ਜਿਨ੍ਹਾਂ ਨੇ ਨਾ ਕੀਤੀ ਸੀ, ਜਿਨ੍ਹਾਂ ਨੇ ਲੋਕਾਂ ਦੇ ਨਾਲ ਖੜਨ ਦਾ ਯਤਨ ਕੀਤਾ ਸੀਗਾ, ਪੰਜਾਬ ਦੇ ਪਾਣੀਆਂ ਦੇ ਮੁੱਦੇ ਦੇ ਨਾਲ ਖੜਨ ਦਾ ਯਤਨ ਕੀਤਾ ਸੀਗਾ, ਉਹ 200 ਪਟਵਾਰੀਆਂ ਨੂੰ ਇਹਨਾਂ ਨੇ ਜਿਹੜਾ ਕਰ ਦਿੱਤਾ, ਚਾਰਜ ਸ਼ੀਟ ਕੀਤਾ। ਇਹਨਾਂ ਦੇ ਪ੍ਰਧਾਨ ਸਰਦਾਰ ਜਸਕਰਨ ਸਿੰਘ ਜੀ ਨੂੰ ਉਹਨਾਂ ਨੂੰ ਸਸਪੈਂਡ ਕਰਕੇ ਉਹਨਾਂ ਪਠਾਨਕੋਟ ਲਾਇਆ। ਸੋ ਅਸੀਂ ਪੰਜਾਬ ਸਰਕਾਰ ਤੋਂ, ਸਰਦਾਰ ਮਾਨ ਸਾਹਿਬ ਤੋਂ ਉਹਨਾਂ ਨੂੰ ਬੇਨਤੀ ਕਰਦੇ ਹਾਂ, ਉਹਨਾਂ ਤੋਂ ਮੰਗ ਵੀ ਕਰਦੇ ਹਾਂ ਕਿ ਉਹਨਾਂ ਨੂੰ ਜਲਦ ਤੋਂ ਜਲਦ ਤੁਰੰਤ ਹੀ ਉਹਨਾਂ ਨੂੰ ਆਪਣੀ ਜਿਹੜੀ ਆ ਬੈਕ ਉਹਨਾਂ ਨੂੰ ਉਹਨਾਂ ਦੀ ਪੋਸਟ ਦੇ ਉੱਤੇ ਹਾਜ਼ਰ ਕਰਵਾਇਆ ਜਾਵੇ।
ਡਾਕਟਰ ਸਾਹਿਬ, ਇੱਕ ਮੈਂ ਕੁਐਸਚਨ ਪ੍ਰਸ਼ਨ ਕਰਨਾ ਚਾਹੁੰਦਾ ਵਾਂ ਵੀ ਜਿੱਦਾਂ ਪਟਵਾਰੀਆਂ ਨੂੰ ਬਰਖਾਸਤ ਕੀਤਾ ਵਾ ਤੇ ਪਟਵਾਰੀਆਂ ਨੇ ਪੰਜਾਬ ਦੇ ਭਲਾਈ ਵਾਸਤੇ, ਸਾਰੇ ਪੰਜਾਬ ਦੇ ਵਾਸੀਆਂ ਵਾਸਤੇ ਕਦਮ ਚੁੱਕਿਆ ਵਾ ਕਿ ਉਹਨਾਂ ਸਰਕਾਰ ਦਾ ਸਾਥ ਨਹੀਂ ਦਿੱਤਾ, ਤੇ ਇਹ ਤੇ ਸਾਰੇ ਪੰਜਾਬ ਦੇ ਹਰ ਇੱਕ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਹਰ ਇੱਕ ਨੂੰ ਸੰਘਰਸ਼ ਕਰਨਾ ਚਾਹੀਦਾ ਵਾ, ਇਹਨਾਂ ਪਟਵਾਰੀਆਂ ਦਾ ਸਾਥ ਦੇਣਾ ਚਾਹੀਦਾ ਵਾ।
ਜੀ,
ਤੇ ਇਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ ਕਿ ਪੰਜਾਬ ਦੇ ਬੱਚੇ ਤੋਂ ਲੈ ਕੇ ਯੁਵਾ ਬਜ਼ੁਰਗ ਤੱਕ ਕਿਉਂ ਨਹੀਂ ਸਾਥ ਦੇ ਰਹੇ, ਇਸ ਗੱਲ ਦੀ ਆਵਾਜ਼ ਕਿਉਂ ਨਹੀਂ ਚੁੱਕੀ ਜਾ ਰਹੀ?
ਮੈਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਵੀ ਜਦੋਂ ਪਾਣੀ ਦਾ ਸੰਬੰਧ ਪੰਜਾਬ ਦੇ ਹਰ ਵਾਸੀ ਦੇ ਨਾਲ ਆ, ਤੇ ਜਿਹੜੇ ਲੋਕਾਂ ਨੇ, ਜਿਹੜੇ ਮੁਲਾਜ਼ਮਾਂ ਨੇ, ਜਿਹੜੇ EMPLOYEE ਨੇ ਪੰਜਾਬ ਦੇ ਲੋਕਾਂ ਦੇ ਹੱਕਾਂ ਹਿੱਤਾਂ ਵਾਸਤੇ ਖੜਨ ਦਾ ਯਤਨ ਕੀਤਾ, ਤੇ ਜਦੋਂ ਉਹਨਾਂ ਤੇ ਭੀੜ ਬਣੀ ਤੇ ਅੱਜ ਪੰਜਾਬ ਦੀਆਂ ਜਿਹੜੀ ਜਥੇਬੰਦੀਆਂ, ਭਾਵੇਂ ਕਿਸਾਨ ਜਥੇਬੰਦੀਆਂ ਨੇ ਬਹੁਤ ਸਾਰੀਆਂ, ਕੁਝ ਜਥੇਬੰਦੀਆਂ ਨਾਲ ਵੀ ਨੇ, ਭਾਵੇਂ ਉਹ ਪੋਲੀਟੀਕਲ ਲੋਕ ਨੇ, ਉਹਨਾਂ ਵੀ ਇਹਨਾਂ ਦੇ ਨਾਲ ਜਿਹੜਾ ਖੜਨ ਦੀ ਬਜਾਏ ਉਹ ਚੁੱਪ ਨੇ। ਸੋ ਅਸੀਂ ਜਿਹੜੀ ਆ ਸਾਡੀ ਬੇਨਤੀ ਇਹ ਬਣਦੀ ਵੀ ਹਰ ਇੱਕ ਜਥੇਬੰਦੀ, ਹਰ ਪੰਜਾਬ ਦਾ ਜਿਹੜਾ ਵਿਅਕਤੀ ਆ, ਇਹਨਾਂ ਪਟਵਾਰੀਆਂ ਦੇ ਹੱਕ ਦੇ ਵਿੱਚ ਸਰਦਾਰ ਜਸਕਰਨ ਸਿੰਘ ਤੇ ਉਹਨਾਂ ਦੀ ਜਿਹੜੀ ਪਟਵਾਰ ਯੂਨੀਅਨ ਉਹਨਾਂ ਦੇ ਹੱਕ ਦੇ ਵਿੱਚ ਹਾਂ ਦਾ ਨਾਅਰਾ ਮਾਰਦੇ ਆ। ਪੰਜਾਬ ਸਰਕਾਰ ਨੂੰ ਜਿਹੜੀ ਅਪੀਲ ਵੀ ਕਰੇ ਤੇ ਦਬਾਅ ਵੀ ਬਣਾਵੇ ਵੀ ਉਹਨਾਂ ਨੂੰ ਤੁਰੰਤ ਉਹਨਾਂ ਦੀ ਪਿਛਲੀ ਡੇਟ ਤੋਂ ਉਹਨਾਂ ਤੇ ਬਿਨਾਂ ਕਿਸੇ ਕਿਸਮ ਦਾ ਕੋਈ ਉਹਨਾਂ ਦੇ ਐਕਸ਼ਨ ਲਿਆ, ਉਹਨਾਂ ਨੂੰ ਪਿਛਲੀ ਡੇਟ ਤੋਂ ਉਹਨਾਂ ਨੂੰ ਜੋ ਬਰਖਾਸਤ ਕੀਤਾ ਹੋਇਆ ਉਹਨਾਂ ਨੂੰ ਉਹਨਾਂ ਦੀ ਡਿਊਟੀ ਤੇ ਹਾਜ਼ਰ ਕਰਵਾਇਆ ਜਾਣਾ ਚਾਹੀਦਾ।
ਡਾਕਟਰ ਸਾਹਿਬ, ਤੁਸੀਂ ਹੋਰ ਪੰਜਾਬੀਆਂ ਵਾਸਤੇ ਕੀ ਸੰਦੇਸ਼ ਦੇਣਾ ਚਾਹੋਗੇ ਵੀ ਇਸ ਕੇਸ ਵਿੱਚ ਜ਼ਿਆਦਾ ਤੋਂ ਜ਼ਿਆਦਾ ਸੰਘਰਸ਼ ਕਰਨ?
ਅਸੀਂ ਇਹੀ ਸਾਡੀ ਜਿਹੜੀ ਇਹ ਪੂਰੇ ਪੰਜਾਬ ਤੇ ਪੰਜਾਬ ਤੋਂ ਬਾਹਰ ਵਸਦੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੇ ਹੋਏ ਲੋਕਾਂ ਨੂੰ ਇਹ ਅਪੀਲ ਆ, ਪੰਜਾਬੀਆਂ ਨੂੰ ਅਪੀਲ ਆ ਤੇ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਵਾਸਤੇ।
ਪੰਜਾਬੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਪੰਜਾਬ ਨੂੰ ਬਚਾਉਣ ਵਾਸਤੇ?
ਵੇਖੋ, ਪੰਜਾਬ ਦੇ ਮਸਲੇ ਬਹੁਤ ਨੇ, ਪਰ ਪਾਣੀਆਂ ਦਾ ਜਿਹੜਾ ਮੁੱਢਲਾ ਮਸਲਾ ਹੈ, ਪੰਜਾਬ ਦੇ ਪਾਣੀਆਂ ਨੂੰ ਬਚਾਉਣ ਵਾਸਤੇ ਸਰਦਾਰ ਜਸਕਰਨ ਸਿੰਘ ਤੇ ਉਹਨਾਂ ਦੀ ਪਟਵਾਰ ਯੂਨੀਅਨ ਦੇ ਨਾਲ ਖੜਨਾ ਚਾਹੀਦਾ।
ਚਾਹੀਦਾ
ਮੇਰਾ ਇਹ ਜਿਹੜੀ ਸਾਰਿਆਂ ਨੂੰ ਅਪੀਲ ਹੈ ਕਿ ਉਹ ਸਾਰੇ ਉਹਨਾਂ ਦੇ ਨਾਲ ਖੜਨ। ਸੋ ਇੰਨਾ ਕੁਝ ਕਹਿੰਦੇ ਹੋਇਆਂ ਸਰਕਾਰ ਤੋਂ ਅਪੀਲ ਕਰਦੇ ਆ ਕਿ ਉਹਨਾਂ ਤੇ ਜਿਹੜਾ ਗੈਰ ਕੁਦਰਤੀ, ਮੈਂ ਕਹਿੰਦਾ ਵੀ ਜਿਹੜਾ ਧੱਕੇ ਦੇ ਨਾਲ ਉਹਨਾਂ ਤੇ ਜਿਹੜਾ ਠੋਸਿਆ ਹੋਇਆ ਸੀਗਾ, ਇਹ ਜਿਹੜਾ ਕਦਮ ਠੋਸਿਆ ਗਿਆ ਹੈ, ਉਹਨਾਂ ਨੂੰ ਸਸਪੈਂਡ ਕੀਤਾ ਹੈ, ਉਹਨਾਂ ਨੂੰ ਵਾਪਸ ਲਿਆ ਜਾਣਾ ਚਾਹੀਦਾ।
ਵਾਪਸ ਲੈ।
ਵਾਹਿਗੁਰੂ ਜੀ।